S G P C ਦਾ ਤੇਰਾਂ ਅਰਬ ਛਿਆਸੀ ਕਰੋੜ ਸੰਤਾਲੀ ਲੱਖ ਦਾ ਸਾਲਾਨਾ ਬਜਟ ਪਾਸ ਹੋਇਆ। ਜਨਰਲ ਬੋਰਡ ਦੇ ਲਈ ਛਿਆਸੀ ਕਰੋੜ ਰੁਪਏ ਦਾ ਫੰਡ ਰੱਖਿਆ ਗਿਆ ਸੀ। ਟਰਸਟ ਫੰਡ ਦੇ ਲਈ ਪੈਂਹਠ ਕਰੋੜ ਛੱਤੀ ਲੱਖ ਰੁਪਏ ਦਿੱਤੇ ਗਏ ਨੇ ਤੇ ਸਿੱਖਿਆ ਦੇ ਲਈ ਪਚਵੰਜਾ ਕਰੋੜ ਅੱਸੀ ਲੱਖ ਰੁਪਏ, ਧਰਮ ਪ੍ਰਚਾਰ ਦੇ ਲਈ ਇੱਕ ਅਰਬ ਦਸ ਕਰੋੜ ਰੁਪਏ ਅਤੇ ਖੇਡਾਂ ਦੇ ਲਈ ਤਿੰਨ ਕਰੋੜ ਨੌਂ ਲੱਖ ਰੁਪਏ ਦਾ ਫੰਡ ਰੱਖਿਆ ਗਿਆ ਹੈ। ਪ੍ਰਿੰਟਿੰਗ ਪ੍ਰੈਸਾਂ ਦੇ ਲਈ ਅੱਠ ਕਰੋੜ ਬਾਰਾਂ ਲੱਖ ਰੁਪਏ ਦਾ ਫੰਡ ਰੱਖਿਆ ਗਿਆ ਹੈ। ਸੋ ਅੰਮ੍ਰਿਤਸਰ ਦੇ ਵਿੱਚ S G P C ਦਾ ਤੇਰਾਂ ਅਰਬ ਛਿਆਸੀ ਕਰੋੜ ਸੰਤਾਲੀ ਲੱਖ ਰੁਪਏ ਦਾ ਸਾਲਾਨਾ ਬਜਟ ਪਾਸ ਹੋਇਆ ਹੈ। ਸੋ ਟਰਸਟ ਫੰਡ ਦੇ ਲਈ ਪੈਂਹਠ ਕਰੋੜ ਰੁਪਏ ਰੱਖੇ ਗਏ ਨੇ ਰਾਖਵੇਂ ਤੇ ਸਿੱਖਿਆ ਦੇ ਲਈ ਪਚਵੰਜਾ ਕਰੋੜ ਅੱਸੀ ਲੱਖ ਰੁਪਏ ਰੱਖੇ ਗਏ ਨੇ। ਧਰਮ ਪ੍ਰਚਾਰ ਦੇ ਲਈ ਇੱਕ ਅਰਬ ਦਸ ਕਰੋੜ ਰੁਪਏ ਦਾ ਫੰਡ ਰੱਖਿਆ ਗਿਆ। ਖੇਡਾਂ ਦੇ ਲਈ ਤਿੰਨ ਕਰੋੜ ਨੌਂ ਲੱਖ ਰੁਪਏ ਦਾ ਫੰਡ ਰੱਖਿਆ। ਸੋ ਬਜਟ ਜਿਹੜਾ ਕਿ ਪਾਸ ਹੋਇਆ, ਸਾਲਾਨਾ ਬਜਟ S G P C ਦਾ ਤੇਰਾਂ ਅਰਬ ਛਿਆਸੀ ਕਰੋੜ ਸੰਤਾਲੀ ਲੱਖ ਰੁਪਏ ਦਾ ਸਾਲਾਨਾ ਬਜਟ ਪਾਸ ਹੋਇਆ।
ਇਹ ਪ੍ਰਬੰਧਕ ਕਮੇਟੀ ਦਾ ਹਰ ਸਾਲ ਬਜਟ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਉਹ ਹਾਊਸ ਵਿੱਚ ਪੇਸ਼ ਕਰਕੇ ਪਾਸ ਕੀਤਾ ਜਾਂਦਾ। ਅੱਜ ਅਠਾਈ ਮਾਰਚ ਵੀਹ ਸੌ ਪੱਚੀ ਨੂੰ ਆਉਂਦੇ ਵਰ੍ਹੇ ਵੀਹ ਸੌ ਪੱਚੀ ਛੱਬੀ ਦੇ ਸਾਲ ਲਈ ਇਹ ਜਿਹੜਾ ਬਜਟ ਆ ਪ੍ਰਪੋਜ਼ਡ, ਉਹ ਪੇਸ਼ ਕੀਤਾ ਗਿਆ ਸਰਦਾਰ ਸ਼ੇਰ ਸਿੰਘ ਮੰਡ ਵੱਲੋਂ। ਇਸ ਸਾਲ ਦਾ ਜਿਹੜਾ ਬਜਟ ਆ ਸਾਡਾ, ਉਹ ਤੇਰਾਂ ਸੌ ਛਿਆਸੀ ਕਰੋੜ ਰੁਪਏ ਦਾ, ਤੇਰਾਂ ਅਰਬ ਛਿਆਸੀ ਕਰੋੜ ਰੁਪਈਆ। ਤੇ ਮੈਂ ਅਕਸਰ ਤੁਹਾਡੇ ਮੀਡੀਆ ਰਾਹੀਂ ਇਹ ਵੀ ਸੰਗਤਾਂ ਦੇ ਤੇ ਸਿੱਖਾਂ ਦੇ ਰੂਬਰੂ ਕਰਨਾ ਚਾਹੁੰਦਾ ਕਿ ਇਹ ਬਜਟ ਕਈ ਵਾਰੀ ਅਸੀਂ ਅਵੇਸਲੇ ਕਹਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ, ਉਹ ਪੰਜਾਬ ਸਰਕਾਰ ਜਿੰਨਾ ਬਜਟ ਆ। ਇਹ ਜਿਹੜਾ ਬਜਟ ਆ, ਇਹ ਪੰਜਾਬ ਸਰਕਾਰ ਦੇ ਬਜਟ ਤੋਂ ਇੱਕ ਪਰਸੈਂਟ ਤੋਂ ਵੀ ਘੱਟ ਆ। ਸੋ ਮੇਰਾ ਕਹਿਣ ਤੋਂ ਭਾਵ, ਕਈ ਵਾਰੀ ਪ੍ਰੈਸ ਬੜੀਆਂ, ਮੈਂ ਤੁਹਾਨੂੰ ਨਹੀਂ ਕਹਿੰਦਾ, ਆਮ ਲੋਕਾਂ 'ਚ ਧਾਰਨਾ ਬਣ ਜਾਂਦੀ ਕਿ ਜੀ ਬਹੁਤ ਵੱਡਾ ਬਜਟ ਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਸ ਵਾਰ ਖੁਸ਼ੀ ਦੀ ਵੀ ਗੱਲ ਆ ਕਿ ਇਸ ਬਜਟ ਦੇ ਵਿੱਚ ਦਸ ਪਰਸੈਂਟ ਦਾ ਵਾਧਾ ਲਾਸਟ ਈਅਰ ਨਾਲੋਂ, ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਦੋ ਤਿੰਨ ਸਾਲ ਤੋਂ ਲਗਾਤਾਰ ਇਹ ਸਾਡਾ ਬਜਟ ਜਿਹੜਾ ਕਿਉਂਕਿ ਪ੍ਰਪੋਜ਼ਡ ਹੁੰਦਾ, ਪਰ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਨਾਲ ਇਹਦੇ ਵਿੱਚ ਸਾਡਾ ਤਕਰੀਬਨ ਸਰਪਲਸ ਰਹਿੰਦਾ ਰਿਹਾ, ਬਚਤ ਚ ਆਉਂਦਾ ਰਿਹਾ, ਜਿਹੜਾ ਕਿ ਇੱਕ ਗੁਰੂ ਸਾਹਿਬ ਦੀ ਮੈਂ ਸਮਝਦਾ ਅਪਾਰ ਕਿਰਪਾ ਤੇ ਬਖਸ਼ਿਸ਼ ਆ। ਹੁਣ ਇਸ ਵਾਰ ਜਿਹੜਾ ਸਾਡਾ ਮੁੱਖ ਤੌਰ ਦੇ ਉੱਤੇ ਜਿਹੜਾ ਜਨਰਲ ਬੋਰਡ ਫੰਡ ਆ, ਉਹਦਾ ਛਿਆਸੀ ਕਰੋੜ ਰੁਪਏ ਸਾਡੇ ਜਿਹੜੇ ਆਪਣੇ ਵਸੀਲੇ ਆ, ਟਰਸਟ ਫੰਡ ਚੋਂ ਛਪੰਜਾ ਕਰੋੜ ਛੱਤੀ ਲੱਖ ਰੁਪਏ, ਫਿਰ ਵਿੱਦਿਆ ਫੰਡ ਪਚਵੰਜਾ ਕਰੋੜ ਅੱਸੀ ਲੱਖ ਰੁਪਏ, ਸਪੋਰਟਸ ਫੰਡ ਤਿੰਨ ਕਰੋੜ ਨੌ ਲੱਖ ਰੁਪਏ, ਪ੍ਰਿੰਟਿੰਗ ਪ੍ਰੈਸਾਂ ਅੱਠ ਕਰੋੜ ਬਾਰਾਂ ਲੱਖ ਰੁਪਏ, ਬਾਬਾ ਬੁੱਢਾ ਜੀ ਚੈਰੀਟੇਬਲ ਹਸਪੀਟਲ ਜਿਹੜਾ ਕੱਲੇ ਦਾ ਕੱਲਾ ਸਾਰਾ ਹੀ ਬੀੜ ਬਾਬਾ ਬੁੱਢਾ ਜੀ ਦਾ ਸਥਾਨ ਚਲਾਉਂਦਾ, ਉੱਥੇ ਪੰਜ ਕਰੋੜ ਪੰਜਾਹ ਲੱਖ ਰੁਪਏ। ਤੇ ਇਸੇ ਤਰ੍ਹਾਂ ਧਰਮ ਪ੍ਰਚਾਰ ਕਮੇਟੀ, ਕਿਉਂਕਿ ਸਭ ਤੋਂ ਵੱਡਾ ਬਜਟ ਧਰਮ ਪ੍ਰਚਾਰ ਕਮੇਟੀ 'ਚ ਜਾਂਦਾ, ਉਹ ਇੱਕ ਅਰਬ ਦਸ ਕਰੋੜ ਰੁਪਏ। ਤੇ ਬਜਟ ਗੁਰਦੁਆਰਾ ਸਾਹਿਬਾਨ ਦਫਾ ਪਚਾਸੀ, ਕਿਉਂਕਿ ਇਹਨਾਂ ਦੇ ਵਿੱਚ ਵੱਡੇ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਖਤ ਕੇਸਗੜ੍ਹ ਸਾਹਿਬ ਤੇ ਉਹ ਮਹਾਨ ਸਥਾਨ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ, ਦਸ ਅਰਬ ਬਾਹਠ ਕਰੋੜ ਚਾਰ ਲੱਖ ਰੁਪਏ। ਤੇ ਵਿੱਦਿਅਕ ਅਦਾਰੇ ਜਿਹੜੇ ਆ ਉਹਨਾਂ ਤੋਂ ਦੋ ਅਰਬ ਪਚਾਨਵੇਂ ਕਰੋੜ ਇਕੱਤੀ ਲੱਖ ਰੁਪਏ। ਸੋ ਇਸੇ ਤਰ੍ਹਾਂ ਜਿਹੜਾ ਇਹਦਾ ਸਾਰਾ ਖਰਚ ਆ ਉਹ ਵੀ ਨਿਯਮਤ ਢੰਗ ਦੇ ਨਾਲ ਸਾਰਾ ਜਿਹੜਾ ਆ ਉਹ ਵਰਤਿਆ ਜਾ ਰਿਹਾ। ਐਤਕੀ ਦਾ ਜਿਹੜਾ ਫੋਕਸ ਸਾਡਾ ਉਹ ਸਾਰੇ ਦਾ ਸਾਰਾ ਫੋਕਸ ਜਿੱਥੇ ਵਿੱਦਿਆ ਦੇ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ ਤੇ ਨਾਲ ਮੈਡੀਕਲ ਦੇ ਖੇਤਰ ਵਿੱਚ ਵੀ ਸਾਡਾ ਜਿਹੜਾ ਆ ਉਹ ਵੱਡਾ ਯੋਗਦਾਨ ਦੇਖਣ ਨੂੰ ਮਿਲੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ। ਜਿਵੇਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਆ, ਉਹ ਟਰਸਟ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਖਰਾ ਆ, ਪਰ ਉਹਦਾ ਪ੍ਰਧਾਨ ਉਹਦਾ ਪ੍ਰਧਾਨ ਹੁੰਦਾ ਤੇ ਬਾਕੀ ਟਰਸਟੀ ਹੁੰਦੇ, ਪਰ ਪ੍ਰਬੰਧ ਉਹ ਸਾਰੇ ਦਾ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਆ। ਉਹਦੇ ਵਿੱਚ ਵੀ ਨਵੀਆਂ ਸੋਧਾਂ ਕੀਤੀਆਂ ਜਾ ਰਹੀਆਂ। ਡੈਂਟਲ ਕਾਲਜ ਜਿਹੜਾ ਆ ਉਹਦੇ ਵਿੱਚ ਜਿਹੜੀ ਆ ਉਹ ਸੌ ਸੀਟ ਕੀਤੀ ਜਾ ਰਹੀ ਆ ਤਾਂ ਕਿ ਬੱਚੇ ਜਿਹੜੇ ਆ ਉਹ ਮੈਡੀਕਲ ਦਾ ਵੀ ਦਾਖਲਾ ਗੁਰੂ ਨਗਰੀ ਵਿੱਚ ਲੈਣ ਤੇ ਨਾਲ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਤੇ ਆ ਕੇ ਹਾਜ਼ਰੀ ਵੀ ਭਰਨ। ਇਸੇ ਤਰਜ਼ ਤੇ ਸਾਡਾ ਮੀਰੀ ਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ, ਉੱਥੇ ਵੀ ਅਸੀਂ ਯਤਨ ਕੀਤਾ, ਤੁਸੀਂ ਜਾ ਕੇ ਕਿਤੇ ਜਾਂਦੇ ਦੇਖਦੇ ਹੋਵੋਗੇ, ਉਹ ਵੀ ਜੇ ਗੁਰੂ ਨੇ ਕਿਰਪਾ ਕੀਤੀ ਤੇ ਅਗਲੇ ਸਾਲ ਉੱਥੇ ਸੌ ਸੀਟ ਮੈਡੀਕਲ ਕਾਲਜ ਦੀ ਜਿਹੜੀ ਆ ਉਹ ਸਾਨੂੰ ਮੁਹੱਈਆ ਹੋ ਗਈ ਆ। ਉਹਦੇ ਲਈ ਇਨਫਰਾਸਟ੍ਰਕਚਰ ਜਿਹੜਾ ਆ ਉਹਦੇ ਵਿੱਚ ਵਾਧਾ ਕੀਤਾ ਜਾ ਰਿਹਾ। ਐਜੂਕੇਸ਼ਨ ਅਦਾਰਿਆਂ ਦੇ ਵਿੱਚ ਕਿਉਂਕਿ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਵੱਡਾ ਯੋਗਦਾਨ ਪਾਇਆ, ਪਰ ਅੱਜ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਉਹ ਇਸ ਵੇਲੇ ਸਾਰੇ ਅਪਡੇਟ।